ਫਿਲਹਾਲ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਤਾਰ-ਤਾਰ ਹੁੰਦਾ ਨਜ਼ਰ ਆਉਣ ਲੱਗਿਆ। ਵੱਖ-ਵੱਖ ਧੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਣਨੇ ਸ਼ੁਰੂ ਹੋ ਗਏ ਨੇ। ਖਾਸ ਤੌਰ ਦੇ ਉੱਤੇ ਜਦੋਂ ਤੋਂ ਅੰਮ੍ਰਿਤਪਾਲ ਸਿੰਘ ਦੇ ਨਾਲ ਸੰਬੰਧਿਤ ਇੱਕ ਪਾਰਟੀ ਦਾ ਜ਼ਿਕਰ ਹੋਣ ਲੱਗਿਆ ਔਰ ਚੌਦਾਂ ਤਰੀਕ ਮਿੱਥ ਲਈ ਗਈ ਹੈ, ਉਸ ਤੋਂ ਬਾਅਦ ਹੀ ਜਿਹੜਾ ਬਾਗੀ ਧੜਾ ਸੀ, ਖਾਸ ਤੌਰ ਦੇ ਉੱਤੇ ਅਕਾਲੀ ਦਲ ਸੁਧਾਰ ਲਹਿਰ ਦੇ ਵੱਲੋਂ ਜਾਂ ਉਹਨਾਂ ਦੇ ਆਗੂਆਂ ਦੇ ਵੱਲੋਂ ਇਹ ਫੈਸਲਾ ਸੁਣਾ ਦਿੱਤਾ ਗਿਆ ਕਿ ਉਹ ਵੀ ਇੱਕ ਵੱਖਰੀ ਪਾਰਟੀ ਬਣਾ ਸਕਦੇ ਨੇ। ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦੇ ਸਮੇਂ ਵਿੱਚ ਅਕਾਲੀ ਦਲ ਦੇ ਕਿੰਨੇ ਹਿੱਸੇ ਹੋਣਗੇ। ਆਲਰੇਡੀ ਅਕਾਲੀ ਦਲ ਬੜੇ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ। ਕਦੀ ਅਕਾਲੀ ਦਲ ਸੰਯੁਕਤ ਦੀ ਗੱਲ ਹੁੰਦੀ ਹੈ, ਕਦੀ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਹੁੰਦੀ ਹੈ, ਅਕਾਲੀ ਦਲ ਉੱਨੀ ਸੌ ਵੀਹ, ਵੱਖ-ਵੱਖ ਧੜੇ ਅਕਾਲੀ ਦਲ ਦੇ ਵਿੱਚ ਬਣੇ ਹੋਏ ਨੇ ਔਰ ਹੁਣ ਦੁਬਾਰਾ ਦੋ ਧੜੇ ਹੋਰ ਅਕਾਲੀ ਦਲ ਦੇ ਇਮਰਜ ਹੁੰਦੇ ਨਜ਼ਰ ਆ ਰਹੇ ਹੈ। ਮੇਰੇ ਨਾਲ ਜਿਹੜੇ ਸ਼ਖਸ ਮੌਜੂਦ ਨੇ, ਉਹ ਅਕਾਲੀ ਦਲ ਦੇ ਵਿੱਚ ਹਿੱਸੇਦਾਰ ਰਹਿ ਚੁੱਕੇ ਨੇ, ਪੰਜਾਬ ਮਹਿਲਾ ਅਕਾਲੀ ਦਲ ਦੇ ਵਾਈਸ ਪ੍ਰਧਾਨ ਰਹਿ ਚੁੱਕੇ ਨੇ ਔਰ ਅਕਾਲੀ ਦਲ ਨੂੰ ਸਮਝਦੇ ਨੇ। ਕਾਫੀ ਲੰਮਾ ਸਮਾਂ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਕੱਢਿਆ। ਮੇਰੇ ਨਾਲ ਆਰਤੀ ਰਾਜਪੂਤ ਮੌਜੂਦ ਨੇ। ਆਰਤੀ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ। ਤੇ ਸਾਰੇ ਮੈਂ ਕਹਾਂਗੀ ਪੰਜਾਬ ਦੇ ਨਿਵਾਸੀਆਂ ਨੂੰ ਮੇਰੇ ਵੱਲੋਂ ਗੁਰੂ ਗੋਬਿੰਦ ਜੀ ਦੀ ਜਿਹੜੇ ਅੱਜ ਜਨਮ ਦਿਹਾੜੇ ਦੀ ਬਹੁਤ ਬਹੁਤ ਵਧਾਈਆਂ ਹੋਣ।
ਆਰਤੀ ਜੀ, ਇਹੋ ਜਿਹੀ ਸਿਚੁਏਸ਼ਨ ਅਕਾਲੀ ਦਲ 'ਚ ਬਣਦੀ ਪਈ, ਤੁਸੀਂ ਤਾਂ ਖੈਰ ਹੁਣ ਹਿੱਸਾ ਨਹੀਂ ਹੈਗੇ ਅਕਾਲੀ ਦਲ ਦਾ, ਪਰ ਇਸ ਦੇ ਬਾਵਜੂਦ ਦੋ ਧੜੇ ਹੋਰ ਇਮਰਜ ਹੁੰਦੇ ਪਏ ਆ। ਇਸ ਵੇਲੇ ਅਕਾਲੀ ਦਲ ਹੋਰ ਵੰਡਦਾ ਨਜ਼ਰ ਆ ਰਿਹਾ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਇਸ ਚੀਜ਼ ਨੂੰ?
ਇਹ ਇੱਕ ਚਿੰਤਾ ਦਾ ਵਿਸ਼ੇ ਹੈਗਾ, ਕਿਉਂਕਿ ਚਿੰਤਾ ਦਾ ਵਿਸ਼ੇ ਇਸ ਕਰਕੇ ਮੈਂ ਕਹਾਂਗੀ ਕਿ ਸਭ ਨੂੰ ਆਪਣੀ ਪਈ ਆ, ਹਰ ਕਿਸੇ ਨੂੰ ਆਪਣੀ, ਹਰ ਕਿਸੇ ਨੂੰ ਇਹ ਹੈਗਾ ਮੈਂ ਰਾਜਾ ਬਣ ਜਾਵਾਂ, ਮੈਂ ਰਾਜਾ ਬਣ ਜਾਵਾਂ, ਮੈਂ ਰਾਜਾ ਬਣ ਜਾਵਾਂ। ਅਤੇ ਜਦ ਅਕਾਲੀ ਦਲ ਬਣਿਆ ਸੀ ਨਾ, ਉਦੋਂ ਅਕਾਲੀ ਦਲ ਪੰਜਾਬ ਦੇ ਹਿੱਤਾਂ ਲਈ ਬਣਿਆ ਸੀ। ਲੇਕਿਨ ਹੁਣ ਜਿਹੜਾ ਅਕਾਲੀ ਦਲ ਵੱਖਰੇ ਵੱਖਰੇ ਅਕਾਲੀ ਦਲ, ਤੁਸੀਂ ਹੁਣ ਕਿਹਾ ਕਿ ਆਲਰੇਡੀ ਤਾਂ ਦੋ ਹਿੱਸੇ 'ਚ ਵੰਡਿਆ ਹੋਇਆ ਵਾ, ਅਤੇ ਹੁਣ ਅੰਮ੍ਰਿਤਪਾਲ ਜੀ ਦੀ ਵੀ ਗੱਲਾਂ ਸੁਣਨ ਨੂੰ ਆ ਰਹੀ ਹੈ, ਮੈਨੂੰ ਵੀ ਸੁਣਨ ਨੂੰ ਆਈਆਂ ਗੱਲਾਂ ਇਹ। ਅਤੇ ਇੱਕ ਬਾਗੀ ਧੜਾ ਜਿਹੜਾ ਬੀਬੀ ਜਗੀਰ ਕੌਰ ਵਾਲਾ ਧੜਾ ਹੈ, ਉਹ ਵੀ ਆਪਣੀ ਅਕਾਲੀ ਦਲ ਦੀ ਬਣਾਉਣ ਦੀ ਜਿਹੜੀ ਤਿਆਰੀ 'ਤੇ ਲੱਗਿਆ ਹੋਇਆ, ਤਾਂ ਲੱਗਿਆ ਪਹਿਲੇ ਦਾ ਹੀ ਹੈ। ਅਤੇ ਇਹ ਚਿੰਤਾ ਦਾ ਵਿਸ਼ੇ ਹੈਗਾ ਕਿ ਪੰਜਾਬ ਹਿੱਤ ਲਈ ਕੋਈ ਨਹੀਂ ਸੋਚ ਰਿਹਾ, ਸਿਰਫ ਆਪਣੇ ਹਿੱਤ ਲਈ ਸੋਚ ਰਿਹਾ। ਤਾਂ ਹੀ ਜ਼ਰੂਰਤ ਹੈਗੀ ਆ ਵੱਖ-ਵੱਖ ਧੜੇ ਬਣਾਉਣ ਦੀ ਜਾਂ ਵੱਖ-ਵੱਖ ਪਾਰਟੀਆਂ ਬਣਾਉਣ ਦੀ। ਜੇ ਪੰਜਾਬ ਦੇ ਹਿੱਤ ਲਈ ਲੜਾਈ ਲੜਨੀ ਹੁੰਦੀ ਹੈ ਤਾਂ ਇੱਕ ਇਕਜੁੱਟ ਹੋ ਕੇ ਲੜਨਾ ਪੈਂਦਾ। ਤੁਸੀਂ ਕਿਸਾਨ ਤੁਹਾਡੇ ਕੋਲ ਬਹੁਤ ਵੱਡਾ ਐਗਜ਼ਾਮਪਲ ਹੈਗਾ, ਵੱਖਰੇ ਵੱਖਰੇ ਉਹਨਾਂ ਦੀ ਜਥੇਬੰਦੀਆਂ ਹੈਗੀਆਂ ਲੇਕਿਨ ਇੱਕ ਹੈਗੇ ਆ। ਅਤੇ ਮੈਨੂੰ ਲੱਗਦਾ ਇਹਨਾਂ ਨੂੰ ਲੀਡਰਾਂ ਨੂੰ ਜਿਹੜੇ ਵੱਖ-ਵੱਖ ਪਾਰਟੀ ਬਣਾਉਣ ਦੀ ਸੋਚ ਰਹੇ, ਇਹਨਾਂ ਨੂੰ ਕਿਸਾਨਾਂ ਤੋਂ ਸੀਖ ਲੈਣੀ ਚਾਹੀਦੀ ਹੈ। ਜੇ ਪੰਜਾਬ ਦੇ ਹਿੱਤ ਦੀ ਤੁਸੀਂ ਗੱਲ ਕਰ ਰਹੇ ਹੋ ਤਾਂ ਤੁਹਾਨੂੰ ਇੱਕ ਹੋ ਕੇ ਪੰਜਾਬ ਦੇ ਹਿੱਤ ਨੂੰ ਜਾਂ ਪੰਜਾਬ ਨੂੰ ਬਚਾਉਣਾ ਚਾਹੀਦਾ, ਨਾ ਕਿ ਆਪਣੀ ਵੱਖਰੀ ਵੱਖਰੀ ਪਾਰਟੀ ਬਣਾਉਣੀ ਚਾਹੀਦੀ ਹੈ।
ਤੁਸੀਂ ਤੁਸੀਂ ਅਕਾਲੀ ਦਲ ਬਾਦਲ ਚੋਂ ਤਾਂ ਵੱਖਰੇ ਹੋ ਗਏ ਹੋ, ਹੁਣ ਜੇ ਨਵੀਆਂ ਪਾਰਟੀਆਂ ਬਣਦੀਆਂ ਤੁਸੀਂ ਇਹਨਾਂ ਦੇ ਵਿੱਚ ਜਾਣਾ ਚਾਹੋਗੇ?
ਦੇਖੋ, ਮੈਂ ਪੰਜਾਬ ਦੇ ਹਿੱਤ ਲਈ ਮੈਂ ਹਮੇਸ਼ਾ ਖੜ੍ਹੀ ਹਾਂ।
ਮੈਨੂੰ ਜੋ ਲੱਗਦਾ ਕਿ ਮੈਨੂੰ ਲੱਗਦਾ ਕਿ ਪੰਜਾਬ ਦੇ ਹਿੱਤ ਲਈ ਹੈਗਾ ਤਾਂ ਮੈਨੂੰ ਇੱਥੇ ਆਪਣਾ ਭਾਗੀਦਾਰੀ ਹੋਣਾ ਚਾਹੀਦਾ, ਅਤੇ ਜਿੱਥੇ ਮੈਨੂੰ ਪੰਜਾਬ ਦੇ ਹਿੱਤ ਲਈ ਮੈਨੂੰ ਜਿੱਥੇ ਜ਼ਰੂਰਤ ਪੜੀ, ਆਪਾਂ ਕਿਤੇ ਹੋਵਾਂਗੇ। ਲੇਕਿਨ ਅਜੇ ਮੇਰਾ ਕੋਈ ਪਾਰਟੀ 'ਚ ਜਾਣ ਦਾ ਮੇਰਾ ਇਰਾਦਾ ਨਹੀਂ ਹੈ, ਕਿਉਂਕਿ ਇਹ ਪਾਰਟੀਆਂ ਆਪਣੇ ਲਈ ਬਣਾ ਰਹੇ। ਪਾਰਟੀ ਪੰਜਾਬ ਲਈ ਕਿਹੜੀ ਪਾਰਟੀ ਜਿਹੜੀ ਹੈਗੀ ਪੰਜਾਬ ਲਈ ਸੋਚ ਰਹੀ ਹੈ? ਮੈਨੂੰ ਇੱਕ ਪਾਰਟੀ ਦਾ ਤੁਸੀਂ ਦੱਸ ਦਿਓ, ਤੁਸੀਂ ਤਾਂ ਹਮੇਸ਼ਾ ਮੀਡੀਆ ਦੇ ਵਿੱਚ ਰਹਿੰਦੇ ਹੋ, ਕਿਹੜੀ ਪਾਰਟੀ ਹੈ ਜਿਹੜੇ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਰਹੀ ਹੈ ਜਾਂ ਪੰਜਾਬ ਨੂੰ ਬਚਾਉਣ ਦੀ ਗੱਲ ਕਰ ਰਹੀ ਹੈ? ਅੱਜ ਮੈਂ ਕਹਿੰਦੀ ਹਾਂ ਸਿਕਸਟੀ ਟੂ ਸੈਵਨਟੀ ਪਰਸੈਂਟ ਲੋਕੀ ਜਿਨ੍ਹਾਂ ਕੋਲ ਕੰਮ ਨਹੀਂ ਹੈ, ਬੱਚੇ ਮੈਕਸੀਮਮ ਯੂਥ ਨਸ਼ੇ ਦੇ ਵਿੱਚ ਜਾਈ ਜਾ ਰਿਹਾ ਹੈ, ਕ੍ਰਾਈਮ ਰੇਟ ਇੰਨਾ ਵੱਧ ਗਿਆ। ਅੱਜ ਮੈਂ ਸਵੇਰੇ ਇੱਕ ਨਿਊਜ਼ ਵੇਖ ਰਹੀ ਸੀ, ਕਹਿੰਦੇ ਸਕੂਟੀ ਦੀ ਚੋਰੀ ਕਿੱਦਾਂ ਹੋਈ ਹੈ, ਸਿਰਫ ਉੱਪਰਲਾ ਹਿੱਸਾ ਛੱਡ ਦਿੱਤਾ ਹੈ ਕਿਉਂਕਿ ਉਹਨੇ ਲੌਕ ਕੀਤਾ ਸੀ ਚੈਨ ਨਾਲ, ਥੱਲੜਾ ਹਿੱਸਾ ਕੱਢ ਕੇ ਲੈ ਗਏ ਆ। ਅਤੇ ਕ੍ਰਾਈਮ ਰੇਟ ਇੱਕ ਜਗ੍ਹਾ ਮੈਨੂੰ ਕੱਲ੍ਹ ਮੈਨੂੰ ਫੋਨ ਆਉਂਦਾ ਲੁਧਿਆਣੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਮਿਲ ਕੇ ਬੰਦੇ ਨੂੰ ਕੁਟਵਾਉਂਦੀ ਹੈ। ਅਤੇ ਪੰਜਾਬ ਦੇ ਹਾਲਾਤ ਮੈਨੂੰ ਜਦ ਤੱਕ ਮੈਂ ਪੰਜਾਬ 'ਚ ਦਸ ਸਾਲ ਹੋਣ ਨੂੰ ਆਏ ਆ, ਮੈਂ ਇੱਦਾਂ ਦੇ ਹਾਲਾਤ ਨਹੀਂ ਵੇਖੇ ਸੀ। ਅਤੇ ਇਸ ਸਮੇਂ ਸਾਨੂੰ ਮਤਲਬ ਪੰਜਾਬ ਦੇ ਹਾਲਾਤਾਂ ਜਾਂ ਪੰਜਾਬ ਦੇ ਸੁਧਾਰ ਲਈ ਗੱਲ ਕਰਨ ਦੀ ਜ਼ਰੂਰਤ ਆ, ਇੱਕ ਹੋ ਕੇ ਗੱਲ ਕਰਨ ਦੀ ਜ਼ਰੂਰਤ ਹੈ, ਕਿਉਂਕਿ ਪੰਜਾਬ ਹੈਗੇ ਆ ਤਾਂ ਅਸੀਂ, ਪੰਜਾਬ ਹੈਗਾ ਤਾਂ ਅਸੀਂ ਹੈਗੇ ਆ, ਤਾਂ ਇਹ ਪਾਰਟੀਆਂ ਹੈਗੀਆਂ, ਤਾਂ ਤੁਸੀਂ ਰਾਜ ਕਰਨਾ। ਜੇ ਪੰਜਾਬ ਹੀ ਨਹੀਂ ਬਚੂਗਾ, ਪੰਜਾਬ ਦਾ ਮੈਂ ਕਹਾਂਗੀ ਯੂਥ ਹੀ ਨਹੀਂ ਬਚੂਗਾ, ਪੰਜਾਬ ਦੀ ਜਨਤਾ ਹੀ ਨਹੀਂ ਬਚੂਗੀ। ਪੰਜਾਬ 'ਚ ਲੋਕੀ ਬਾਹਰ ਜਾਣ ਨੂੰ ਫਿਰ ਰਹੇ ਆ ਕਿਉਂਕਿ ਕੰਮ ਨਹੀਂ ਹੈ ਇੱਥੇ, ਪੈਸਾ ਨਹੀਂ ਹੈ ਇੱਥੇ। ਅਤੇ ਤੁਸੀਂ ਕਿਸ ਪਾਰਟੀਆਂ, ਤੁਸੀਂ ਕਿੱਥੋਂ ਤੁਸੀਂ ਵੋਟਾਂ ਲਓਗੇ ਅਤੇ ਕਿਹਦੇ ਤੁਸੀਂ ਰਾਜਾ ਬਣੋਗੇ? ਅਤੇ ਮੈਂ ਸਿਰਫ ਪੰਜਾਬ ਦੇ ਹਿੱਤ ਦੀ ਗੱਲ ਜ਼ਰੂਰ ਕਰਾਂਗੀ ਅਤੇ ਪੰਜਾਬ ਦੇ ਹਿੱਤ ਲਈ ਮੈਨੂੰ ਜੇ ਲੱਗਦਾ ਹੈ ਅੱਗੇ ਅਜੇ ਬਹੁਤ ਟਾਈਮ ਹੈ, ਮੈਂ ਥੋੜ੍ਹਾ ਐਨਾਲਿਸਟ ਵੀ ਕਰ ਰਹੀ ਹਾਂ, ਤਾਂ ਮੈਂ ਸਟੱਡੀ ਵੀ ਕਰ ਰਹੀ ਹਾਂ, ਤਾਂ ਮੈਂ ਸੋਚ ਵਿਚਾਰ ਵੀ ਕਰ ਰਹੀ ਹਾਂ ਕਿ ਕਿਹੜਾ ਕਿਹੜੀ ਪਾਰਟੀ ਜਿਹੜੀ ਹੈਗੀ ਜਿਹੜੀ ਪੰਜਾਬ ਦੇ ਅਸਲੀਅਤ 'ਚ ਪੰਜਾਬ ਦੇ ਹਿੱਤ ਦੀ ਲੜਾਈ ਲੜ ਰਹੀ ਹੈ, ਆਪਣੇ ਹਿੱਤ ਦੀ ਨਹੀਂ।
ਜਿਹੜੇ ਸੁਧਾਰ ਲਹਿਰ ਵਾਲੇ ਹੈ, ਉਹ ਤਾਂ ਲੰਮੇ ਸਮੇਂ ਤੋਂ ਕਹਿੰਦੇ ਰਹੇ ਕਿ ਸੁਖਬੀਰ ਸਿੰਘ ਬਾਦਲ ਨੂੰ ਜੇ ਹਟਾ ਦਿੱਤਾ ਜਾਵੇ ਤੇ ਫਿਰ ਕਹਿੰਦੇ ਪੰਜਾਬ ਬਚ ਜਾਵੇਗਾ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਕਹਿੰਦੇ ਰਹੇ ਆ ਕਿ ਜੇ ਇਦਾਂ ਹੋ ਜਾਵੇ, ਜੋ ਜਥੇਦਾਰ ਨੇ ਹੁਕਮ ਦਿੱਤੇ ਆ, ਤਾਂ ਪੰਜਾਬ ਬਚ ਜਾਏਗਾ। ਫਿਰ ਉਹ ਤਾਂ ਪੰਜਾਬ ਦੀ ਗੱਲ ਕਰ ਹੀ ਰਹੇ ਆ।
ਦੇਖੋ, ਪੰਜਾਬ ਬਚ ਜਾਏਗਾ, ਮੈਂ ਮੈਂ ਤੁਹਾਡੀ ਹੀ ਗੱਲ ਦੇ ਵਿੱਚ ਕਹਿੰਦੀ ਹਾਂ। ਉਹ ਕਹਿ ਰਹੇ ਆ ਕਿ ਇਹਨਾਂ ਨੂੰ ਹਟਾ ਦਿਆ ਜਾਵੇ ਤਾਂ ਇਹ ਹੋ ਜਾਊਗਾ, ਹੋ ਜਾਊਗਾ, ਕਨਫਰਮਡ ਨਹੀਂ ਹੈ, ਹੋ ਜਾਊਗਾ। ਤੁਸੀਂ ਕੋਸ਼ਿਸ਼ ਕਿਉਂ ਨਹੀਂ ਕਰ ਰਹੇ? ਤੁਸੀਂ ਕੁਝ ਅੱਛਾ ਕਰੋ ਨਾ। ਤੁਸੀਂ, ਮੈਂ ਕਹਿੰਦੀ ਹਾਂ, ਰਾਜਨੀਤੀ ਤੋਂ ਹਟ ਕੇ ਇਤਿਹਾਸ ਗਵਾਹ ਵਾ। ਸਾਡੇ ਕਈ ਇੱਦਾਂ ਦੇ ਮੈਂ ਕਹਿੰਦੀ ਹਾਂ ਜਿਨ੍ਹਾਂ ਨੇ ਕੁਰਬਾਨੀਆਂ ਦੇਸ਼ ਲਈ ਦਿੱਤੀਆਂ, ਉਹਨਾਂ ਨੇ ਕਦੀ ਪਾਰਟੀ ਲਈ ਨਹੀਂ ਸੋਚਿਆ ਸੀ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਸੀ। ਭਾਵੇਂ ਉਹ ਮਹਾਤਮਾ ਗਾਂਧੀ ਜੀ ਹੋਣ, ਭਾਵੇਂ ਮੈਂ ਕਹਿੰਦੀ ਹਾਂ ਆਪਣੇ ਵੱਲਭ ਭਾਈ ਪਟੇਲ ਹੋਣ, ਭਾਵੇਂ ਸਾਡੇ ਜਿਹੜੇ ਹੈਗੇ ਆ ਸ਼ਹੀਦ ਭਗਤ ਸਿੰਘ ਜੀ ਹੋਣ, ਔਰ ਵੀ ਵੱਡੇ ਵੱਡੇ ਮਹਾਨ ਸ਼ਖਸੀਅਤ ਹੈਗੇ ਆ ਜਿਨ੍ਹਾਂ ਨੇ ਬਹੁਤ ਸਾਰੀ ਕੁਰਬਾਨੀਆਂ ਦਿੱਤੀਆਂ। ਉਹਨਾਂ ਨੇ ਤਾਂ ਨਹੀਂ ਸੋਚਿਆ ਸੀ ਕਿ ਅਸੀਂ ਪਾਰਟੀ ਬਣਾਵਾਂਗੇ।
ਜਾਂ ਲੇਕਿਨ ਆਜ਼ਾਦੀ ਲਈ ਲੜੇ ਸੀ ਨਾ। ਤੁਸੀਂ ਵੀ ਇੱਦਾਂ ਦੀ ਸ਼ੁਰੂਆਤ ਕਰੋ। ਜਿੰਨੀ ਵੀ ਪਾਰਟੀ ਪਾਰਟੀ ਕਰ ਰਹੇ ਆ, ਤੁਸੀਂ ਇੱਕ ਸੰਗਠਨ ਨੂੰ ਬਣਾਓ, ਸੰਗਠਿਤ ਹੋ, ਆਪਸ 'ਚ ਹੋ ਤੇ ਅੱਗੇ ਵਧੋ ਪੰਜਾਬ ਦੇ ਹਿੱਤ ਲਈ। ਮੈਂ ਕਹਿੰਦੀ ਤੁਸੀਂ ਕਰੋ, ਨਿਕਲੋ ਪਦ ਯਾਤਰਾ। ਤੁਸੀਂ ਸਿਰਫ ਇੱਕ ਸਟੇਟਮੈਂਟ ਦੇ ਦਿੰਦੇ ਹੋ, ਉੱਤੇ ਉਂਗਲੀ ਚੱਕ ਲੈਂਦੇ ਹੋ, ਉੱਤੇ ਉਂਗਲੀ ਚੱਕ ਲੈਂਦੇ ਹੋ। ਉਸ ਚੀਜ਼ ਨੂੰ ਹਟ ਕੇ ਤੁਸੀਂ ਪੰਜਾਬ ਦੇ ਭਲੇ ਲਈ ਕਰੋ, ਤਾਂ ਅਸੀਂ ਮੰਨਾਂਗੇ ਤੁਸੀਂ ਪੰਜਾਬ ਦਾ ਭਲਾ ਚਾਹ ਰਹੇ ਹੋ।
ਇਹ ਸੰਗਠਿਤ ਤਾਂ ਹੁੰਦੇ ਪਏ ਆ। ਹੁਣ ਜੇ ਆਪਾਂ ਬਾਗੀ ਧੜੇ ਦੀ ਵੀ ਗੱਲ ਕਰੀਏ, ਉਹ ਵੀ ਇਕੱਠੇ ਹੋ ਕੇ ਕਹਿੰਦੇ ਪਾਰਟੀ ਬਣਾਉਣੀ ਆ। ਅੰਮ੍ਰਿਤਪਾਲ ਵਾਲੇ ਧੜਾ ਵੱਖਰਾ, ਉਹ ਕਹਿੰਦੇ ਪਾਰਟੀ ਬਣਾਉਣੀ।
ਮੈਂ ਕਹਿੰਦੀ ਹਾਂ, ਮੈਂ ਤੁਹਾਨੂੰ ਫਿਰ ਠੀਕ ਹੈ, ਪਾਰਟੀ ਬਣਾਉਣੀ ਹੈ, ਪਾਰਟੀ ਬਣਾਉਣੀ ਹੈ, ਪਾਰਟੀ, ਫਿਰ ਪਾਰਟੀ ਕਿਹਦੇ ਲਈ ਬਣਾ ਰਹੇ ਹੋ ਤੁਸੀਂ? ਆਪਣੇ ਲਈ ਨਾ। ਪੰਜਾਬ ਤਾਂ ਨਹੀਂ ਮੰਗਦੀ ਪਈ ਪਾਰਟੀਆਂ, ਪੰਜਾਬ ਤਾਂ ਨਹੀਂ ਕਹਿੰਦੀ ਤੁਸੀਂ ਪਾਰਟੀ ਬਣਾਓ, ਜਾਂ ਪੰਜਾਬ ਦੇ ਲੋਕੀ ਵੀ ਨਹੀਂ ਕਹਿੰਦੇ ਕਿ ਤੁਸੀਂ ਪਾਰਟੀ ਬਣਾਓ। ਲੋਕੀ, ਪੰਜਾਬ ਦੇ ਲੋਕੀ ਤਾਂ ਪਹਿਲੇ ਕਨਫਿਊਜ਼ ਹੋਏ ਪਏ ਆ, ਕਿਉਂਕਿ ਇੰਨੀ ਸਾਰੀ ਪਾਰਟੀਆਂ ਬਣਨ ਨੂੰ ਆ ਗਈਆਂ, ਇੰਨੇ ਸਾਰੇ ਆਪਸ਼ਨਸ ਆ ਗਏ ਆ, ਤੇ ਉਹਦਾ ਕਿਤੇ ਨਾ ਕਿਤੇ ਫਾਇਦਾ ਕੋਈ ਹੋਰ ਲੈ ਜਾਂਦਾ ਹੈ। ਕਿਉਂਕਿ ਤੁਸੀਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਤੋਂ ਤੁਸੀਂ ਚਾਰ ਪਾਰਟੀਆਂ ਬਣਾ ਲਓਗੇ, ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵੋਟਰ ਉਹ ਟੁੱਟ ਗਿਆ, ਉਹ ਬਿਲਕੁਲ ਹੀ ਟੁੱਟ ਗਿਆ। ਉਹ ਕਨਫਿਊਜ਼ ਹੈ, ਮੈਂ ਕਿਹੜੀ ਸ਼੍ਰੋਮਣੀ ਅਕਾਲੀ ਦਲ ਵੋਟ ਨੂੰ ਪਾਵਾਂ।
ਅੱਛਾ, ਬੜੇ ਬੜੇ ਇਦਾਂ ਦੇ ਲੋਕ ਨੇ ਜਿਹੜੇ ਕਹਿੰਦੇ ਕਿ ਇਹ ਜਿਹੜਾ ਕੁਝ ਹੋ ਰਿਹਾ ਆ, ਜੋ ਵੱਖਰ ਵੰਡਿਆ ਜਾ ਰਿਹਾ, ਉਹ ਕਿਸੇ ਸ਼ੜਯੰਤਰ ਦਾ ਹਿੱਸਾ ਆ, ਇਹ ਪਿੱਛੋਂ ਤਾਰਾਂ ਖੜਕਦੀਆਂ ਪਈਆਂ ਤਾਂ ਇੱਥੇ ਇਹ ਪਾਰਟੀ ਟੁੱਟਦੀ ਪਈ ਹੈ।
ਮੈਂ ਕਹਿੰਦੀ ਸ਼ੜਯੰਤਰ ਦਾ ਹਿੱਸਾ ਹੈਗਾ, ਲੇਕਿਨ ਤੁਸੀਂ ਤਾਂ ਪੰਜਾਬੀ ਹੋ ਨਾ, ਤੁਸੀਂ ਤਾਂ ਸਾਡੇ ਸਿੱਖ ਕੌਮ ਨੂੰ ਬਿਲੋਂਗ ਕਰਦੇ ਹੋ ਨਾ, ਤੁਸੀਂ ਕਿੱਦਾਂ ਬਣ ਸਕਦੇ ਹੋ ਸ਼ੜਯੰਤਰ ਦੇ ਹਿੱਸੇ? ਤੁਹਾਨੂੰ ਤਾਂ ਇਕਜੁੱਟ ਹੋ ਕੇ ਪੰਜਾਬ ਨੂੰ ਬਚਾਉਣਾ ਚਾਹੀਦਾ, ਜਿਹੜਾ ਤੁਸੀਂ ਬਿਲਕੁਲ ਨਹੀਂ ਕਰ ਰਹੇ। ਔਰ ਬਹੁਤ ਦੁੱਖ ਹੁੰਦਾ ਹੈ ਮੈਨੂੰ। ਮੈਂ ਥੋੜ੍ਹੀ ਦੇਰ ਪਹਿਲੇ ਵੀ ਲਾਈਵ ਆ ਕੇ ਇਸੀ ਗੱਲ ਨੂੰ ਕਰ ਰਹੀ ਸੀ ਕਿ ਮੈਂ ਤਾਂ ਅਰਦਾਸ ਬਾਬਾ ਜੀ ਨੂੰ ਇਹੀ ਕਰ ਰਹੀ ਹਾਂ, ਬਾਬਾ ਜੀ ਪੰਜਾਬ ਦੇ ਉੱਤੇ ਆਪਣੀ ਕਿਰਪਾ ਕਰਿਓ। ਤੇ ਪੰਜਾਬ ਦੇ ਜਿਹੜੇ ਮੈਂ ਚੀਜ਼ ਐਨਾਲਿਸਟ ਕਰ ਰਹੀ ਹਾਂ, ਵੇਖ ਰਹੀ ਹਾਂ, ਜੋ ਚੀਜ਼ਾਂ ਮੇਰੇ ਸਾਹਮਣੇ ਆ ਰਹੀਆਂ, ਇਹ ਬਿਲਕੁਲ ਚੰਗੀ ਨਹੀਂ ਹੈਗੀਆਂ, ਇਹ ਪੰਜਾਬ ਲਈ ਬਿਲਕੁਲ ਚੰਗੀ ਨਹੀਂ ਹੈਗੀ। ਤੇ ਦੁੱਖ ਲੱਗਦਾ ਕਿਉਂਕਿ ਅਸੀਂ ਪੰਜਾਬ 'ਚ ਰਹਿੰਦੇ ਹਾਂ, ਅਸੀਂ ਇਸੀ ਧਰਤੀ 'ਚ ਰਹਿੰਦੇ ਹਾਂ। ਮੇਰਾ ਜਨਮ ਇਸ ਧਰਤੀ 'ਤੇ ਹੋਇਆ ਤੇ ਮੈਨੂੰ ਲਗਾਵ ਇਸ ਧਰਤੀ ਨਾਲ। ਭਾਵੇਂ ਮੇਰੀ ਪਰਵਰਿਸ਼ ਦਿੱਲੀ ਹੋਈ ਹੈ, ਭਾਵੇਂ ਮੈਂ ਪੜ੍ਹਾਈ ਲਿਖਾਈ ਦਿੱਲੀ ਕੀਤੀ ਹੈ, ਪਰ ਮੈਂ ਪੈਦਾ ਇਸੀ ਧਰਤੀ 'ਚ ਹੋਈ ਹਾਂ, ਜਲੰਧਰ ਹੀ ਪੈਦਾ ਹੋਈ ਹਾਂ ਮੈਂ। ਤੇ ਮੈਨੂੰ ਜੇ ਇੰਨੀ ਅਟੈਚਮੈਂਟ, ਤੁਹਾਨੂੰ ਤਾਂ ਇਸ ਪੰਜਾਬ ਦੀ ਧਰਤੀ ਨੇ, ਇਸ ਵਿਰਾਸਤ ਨੇ ਬਹੁਤ ਕੁਝ ਦਿੱਤਾ ਤੁਹਾਨੂੰ। ਚਾਹੇ ਅੰਮ੍ਰਿਤਪਾਲ, ਮੈਂ ਕਹਿੰਦੀ ਹਾਂ ਕੁਝ ਕਸ਼ਣ ਦੇ ਵਿੱਚ ਪੰਜਾਬੀਆਂ ਨੇ ਤੁਹਾਨੂੰ ਕਿੱਥੇ ਤੋਂ ਕਿੱਥੇ ਪਹੁੰਚਾ ਤਾ, ਠੀਕ ਹੈ। ਭਾਵੇਂ ਬੀਬੀ ਜਗੀਰ ਕੌਰ ਨੂੰ ਵੇਖ ਲਓ ਜਾਂ ਔਰ ਵੀ ਜਿੰਨੇ ਧੜੇ ਹੈਗੇ, ਜੋ ਵੀ ਹੈਗੇ, ਭਾਵੇਂ ਮੈਂ ਕਹਿੰਦੀ ਬਾਦਲ ਦੀ ਜਿਹੜੀ ਹੈਗੀ ਪਾਰਟੀ ਉਹਨਾਂ ਨੂੰ, ਮੈਂ ਕਹਿੰਦੀ ਤੁਸੀਂ ਸਭ ਹਟ ਕੇ ਇਕਜੁੱਟ ਹੋ ਕੇ ਤੁਸੀਂ ਪੰਜਾਬ ਦੇ ਹਿੱਤ ਦੀ ਗੱਲ ਕਰੋ। ਜੇ ਪੰਜਾਬ ਨੂੰ ਬਚਾਉਣਾ, ਜੇ ਤੁਸੀਂ ਆਪਣੇ ਲਈ ਕਰਨਾ, ਫਿਰ ਤੁਸੀਂ ਜਿੰਨੀ ਮਰਜ਼ੀ ਪਾਰਟੀ ਬਣਾਈ ਜਾਓ, ਉਹਦਾ ਕੋਈ ਫਰਕ ਨਹੀਂ ਪੈਣਾ, ਉਹਦਾ ਫਾਇਦਾ ਫਿਰ ਹੋਰ ਪਾਰਟੀਆਂ ਲੈ ਜਾਣਗੀਆਂ।
ਮੈਂ ਅੰਤ 'ਚ ਆਹੀ ਪੁੱਛਾਂਗਾ, ਹੁਣ ਤੁਸੀਂ ਕਿਹਨੂੰ ਕਨਕਲੂਡ ਕਰੋ, ਤੁਹਾਨੂੰ ਐਂ ਲੱਗਦਾ ਕਿ ਜੇ ਇਹ ਦੋ ਪਾਰਟੀਆਂ ਹੋਂਦ ਵਿੱਚ ਆਉਂਦੀਆਂ ਨੇ ਤੇ ਉਹਦੇ ਨਾਲ ਪੰਜਾਬ ਦਾ ਮੂੰਹ ਮੱਥਾ ਥੋੜ੍ਹਾ ਸੁਧਰ ਸਕਦਾ ਪਹਿਲਾਂ ਨਾਲੋਂ?
ਦੇਖੋ, ਮੂੰਹ ਮੱਥਾ ਇੰਨੀ ਛੇਤੀ ਕੋਈ ਵੀ ਚੀਜ਼ ਨਾ ਚੇਂਜ ਨਹੀਂ ਹੁੰਦਾ। ਜੇ ਤੁਸੀਂ ਇੰਨੀ ਛੇਤੀ ਚੇਂਜ ਲਾਉਣ ਦੀ ਕੋਸ਼ਿਸ਼ ਕਰੋਗੇ ਤਾਂ ਉਹਦਾ ਕਿਤੇ ਨਾ ਕਿਤੇ ਨੈਗੇਟਿਵ। ਠੀਕ ਹੈ, ਮੈਂ ਕਹਿੰਦੀ ਹਾਂ ਕਈ ਵਾਰੀ ਹਵਾ ਚੱਲਦੀ ਆ, ਤੂਫਾਨ ਹੁੰਦਾ, ਉਹ ਜਿਹੜਾ ਇੱਕਦਮ ਚੇਂਜ ਹੁੰਦਾ ਨਾ, ਉਹ ਤੂਫਾਨ ਹੁੰਦਾ, ਤਾਂ ਤੂਫਾਨ ਦੇ ਵਿੱਚ ਬਰਬਾਦੀ ਵੀ ਹੁੰਦੀ ਆ।
ਜੇ ਉਹਨੂੰ ਇੱਕ ਤੁਸੀਂ ਬੈਲੈਂਸ ਕਰਕੇ ਚੱਲਣਾ ਤਾਂ then you have to take time, ਔਰ ਤੁਹਾਡੀ ਸਟ੍ਰੈਟਜੀ ਕੀ ਹੈ ਪੰਜਾਬ ਨੂੰ ਲੈ ਕੇ। ਉਹ ਹੋ ਸਕਦਾ ਇੱਕ ਲਹਿਰ ਜਿਹੜੀ ਆਉਂਦੀ ਨਾ, ਫਾਸਟ ਆਉਂਦੀ ਲਹਿਰ, ਤਾਂ ਇਸੇ ਕਰਕੇ ਜਿਹੜੇ ਪੁਰਾਣੇ ਬੈਠੇ ਹੋਏ ਆ ਜਾਂ ਜਿਨ੍ਹਾਂ ਨੂੰ ਪਤਾ, ਜਿਨ੍ਹਾਂ ਨੇ ਗਰਾਊਂਡ 'ਚ ਕੰਮ ਕੀਤਾ, ਮੈਂ ਤਾਂ ਅੱਜ ਵੀ ਕਹਿੰਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੂੰ ਇੱਕ ਹੋ ਜਾਣਾ ਚਾਹੀਦਾ। ਜੇ ਮੈਂ ਇਹਦਾ ਇਤਿਹਾਸ ਵੇਖਿਆ, ਮੈਂ ਚੀਜ਼ਾਂ ਵੇਖੀਆਂ, ਤੇ ਕਾਫੀ ਪੰਜਾਬ ਨੇ ਡਿਵਲਪਮੈਂਟ ਪੰਜਾਬ ਨੇ ਉਦੋਂ ਹੀ ਕੀਤਾ। ਉਸ ਤੋਂ ਬਾਅਦ ਤਾਂ ਮੈਂ ਸਰਚ ਕਰ ਰਹੀ, ਕੁਛ ਹੈ ਹੀ ਨਹੀਂ, ਕੁਛ ਹੋਇਆ ਹੀ ਨਹੀਂ। ਤੇ ਇਹਨਾਂ ਨੂੰ ਇੱਕ ਹੋ ਕੇ ਪੰਜਾਬ ਦੇ ਹਿੱਤ ਦੀ ਲੜਾਈ ਲੜਨੀ ਚਾਹੀਦੀ, ਪੰਜਾਬ ਨੂੰ ਬਚਾਉਣਾ ਚਾਹੀਦਾ, ਪੰਜਾਬ ਦੇ ਯੂਥ ਨੂੰ ਬਚਾਉਣ ਦੀ ਲੋੜ ਹੈ, ਪੰਜਾਬ ਦੇ ਵਿੱਚ ਬਹੁਤ ਕੁਝ ਲੈ ਕੇ ਆਉਣ ਦੀ ਲੋੜ ਹੈ।
ਮੋਰਓਵਰ ਹੋਰ ਵੀ ਵੱਡੇ ਲੀਡਰ ਹੈਗੇ ਆ, ਜਿਵੇਂ ਬੀਬੀ ਜਗੀਰ ਕੌਰ ਹੋ ਗਏ ਜਾਂ ਗੁਰਪ੍ਰਤਾਪ ਸਿੰਘ ਵਡਾਲਾ ਹੋ ਗਏ, ਚਰਨਜੀਤ ਸਿੰਘ ਬਰਾੜ ਹੋ ਗਏ, ਇਹ ਸਾਰੇ ਅਜੇ ਵੱਖ ਹੋਏ ਹੋਏ ਆ, ਪਰ ਜੇ ਇਹ ਲੀਡਰ ਰਲ ਕੇ ਅਕਾਲੀ ਦਲ ਦੇ ਨਾਲ ਖੜਦੇ ਆ ਜਾਂ ਮਤਲਬ ਪਾਰਟੀ ਦਾ ਹਿੱਸਾ ਬਣਦੇ ਤਾਂ ਹੋ ਸਕਦਾ ਚੜ੍ਹ ਚੜ੍ਹਤ ਹੋਵੇ।
ਮੈਂ ਤਾਂ ਕਹਿੰਦੀ ਹਾਂ ਜੇ ਸਾਰੇ ਮਿਲ ਕੇ ਅਕਾਲੀ ਦਲ, ਦੇਖੋ ਅਕਾਲੀ ਦਲ ਜਿਹੜੀ ਹੈਗੀ ਸ਼੍ਰੋਮਣੀ ਅਕਾਲੀ ਦਲ, ਉਹ ਖੇਤਰੀ ਪਾਰਟੀ ਹੈ ਤੇ ਉਹਨੂੰ ਬਹੁਤ ਰੂਟਸ ਪਤਾ ਹੈਗੀ ਆ, ਜਿਹੜੀ ਜ਼ਰੂਰਤਾਂ ਵੀ ਕੀ ਹੈ ਪੰਜਾਬ ਦੀ। ਮੈਨੂੰ ਲੱਗਦਾ ਹਰ ਇੱਕ ਸਟੇਟ ਦੀ ਵੱਖ ਵੱਖਰੀ ਵੱਖਰੀ ਜ਼ਰੂਰਤਾਂ ਹੁੰਦੀਆਂ ਨਾ, ਤੇ ਉਹਨਾਂ ਨੂੰ ਰੂਟਸ ਪਤਾ ਹੈ। ਤੇ ਮੈਨੂੰ ਲੱਗਦਾ ਇਹਨਾਂ ਸਾਰਿਆਂ ਨੂੰ, ਮੈਂ ਫਿਰ ਤੁਹਾਨੂੰ ਕਿਹਾ ਕਿ ਜਿਹੜੇ ਵੱਖ-ਵੱਖ ਹੋ ਰਹੇ ਆ ਨਾ, ਭਾਵੇਂ ਅੰਮ੍ਰਿਤਪਾਲ ਜੀ ਕਿਉਂ ਨਾ ਹੋਣ, ਵੀਰ ਅੰਮ੍ਰਿਤਪਾਲ ਨੂੰ ਵੀ ਇਹਨਾਂ ਨਾਲ ਰਲ ਕੇ ਅੱਗੇ ਆਉਣਾ ਚਾਹੀਦਾ। ਇੱਕ ਇੱਕ ਇਕਜੁੱਟ ਹੋ ਕੇ ਪੰਜਾਬ ਨੂੰ ਬਚਾਓ ਤੇ ਪੰਜਾਬ ਨੂੰ ਵਧਾਓ। ਜੇ ਤੁਸੀਂ ਪੰਜਾਬ ਦੇ ਹਿੱਤ ਲਈ ਲੜਾਈ ਲੜਦੇ ਹੋ, ਨਾ ਕਿ ਤੁਸੀਂ ਆਪਣੇ ਲਈ ਲੜ ਰਹੇ ਹੋ। ਫਿਰ ਤੁਸੀਂ ਜਿੰਨੀ ਮਰਜ਼ੀ ਪਾਰਟੀਆਂ ਬਣਾਈ ਜਾਓ ਵੱਖਰੀ, ਤੁਸੀਂ ਅੰਮ੍ਰਿਤਪਾਲ ਜੀ ਆਪਣੀ ਬਣਾ ਲੈਣ, ਬੀਬੀ ਜਗੀਰ ਕੌਰ ਜੀ ਆਪਣੀ ਬਣਾ ਲੈਣ, ਇੱਥੇ ਬਾਦਲ ਜੀ ਆਲਰੇਡੀ ਹੈਗੀ ਉਹਨਾਂ ਦੀ ਪਾਰਟੀ, ਉਹ ਹੋ ਗਈ ਇੱਕ ਔਰ ਮੈਂ ਅੰਮ੍ਰਿਤਸਰ ਦੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਇਹ ਬੋਲਦੇ ਆ, ਉਹ ਤਾਂ ਬਣੀ ਪਈ ਹੈ, ਹੈ ਨਾ। ਤੇ ਫਿਰ ਤੁਸੀਂ ਜਿੰਨੀ ਮਰਜ਼ੀ ਪਾਰਟੀਆਂ ਬਣਾ ਲਓ, ਇੱਥੇ ਆਪਣੀ ਈਗੋ ਨੂੰ ਹਟ ਕੇ, ਆਪਣੀ ਈਗੋ ਨੂੰ ਛੱਡ ਕੇ, ਕਿਉਂਕਿ ਮੈਂ ਇਤਿਹਾਸ 'ਚ ਤੁਸੀਂ ਪੜ੍ਹਿਆ ਹੋਣਾ ਕਿ ਜਦ ਜਦ ਵਿਪੱਤੀ ਆਈ ਹੈ ਨਾ, ਤੇ ਕਈ ਰਾਜਾ ਜਿਹੜੇ ਵੱਖ-ਵੱਖ, ਮੈਂ ਕਹਿੰਦੀ ਕੁਛ ਡਿਸਟ੍ਰਿਕਟ ਲੈਵਲ ਦੇ ਹੁੰਦੇ ਸੀ ਜਾਂ ਤੁਹਾਡੇ ਸਟੇਟ ਲੈਵਲ ਦੇ ਹੁੰਦੇ ਸੀ, ਉਹ ਰਾਜਾ ਵੀ ਇਕਜੁੱਟ ਹੋ ਕੇ ਲੜਾਈ ਲੜਦੇ ਸੀ ਗਲਤ ਦੇ ਖਿਲਾਫ। ਤੇ ਤੁਸੀਂ ਕਿਉਂ ਨਹੀਂ, ਭਾਵੇਂ ਆਪਸ ਜਿੰਨਾ ਮਰਜ਼ੀ ਲੜਦੇ ਸੀ, ਬਟ ਮਾੜਾ ਟਾਈਮ ਆਉਣ 'ਤੇ ਸਾਰੇ ਇੱਕ ਹੋ ਜਾਂਦੇ ਸੀ। ਉਹ ਟਾਈਮ ਦੀ ਲੋੜ ਹੁਣ ਪੰਜਾਬ ਨੂੰ ਹੈਗੀ ਹੈ, ਕਿਉਂਕਿ ਪੰਜਾਬ ਦੇ ਹਾਲਾਤ ਬਦ ਤੋਂ ਬੱਤਰ ਹੋਈ ਜਾ ਰਹੇ ਆ।
ਬਿਲਕੁਲ, ਇਹ ਸਿਚੁਏਸ਼ਨ ਫਿਲਹਾਲ ਬਣਦੀ ਪਈ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਚੌਦਾਂ ਤਰੀਕ ਦਾ ਇੰਤਜ਼ਾਰ ਹੈ, ਉਦ ਤੱਕ ਲਈ ਬਣੇ ਰਹੋ one india punjabi ਤੇ।